ਸਤਿ ਸ਼੍ਰੀ ਅਕਾਲ ਜੀ। ਕਿਸੇ ਸ਼ਾਇਰ ਨੇ ਲਿਖਿਆ, "एक हूक सी दिल में उठती है, एक दर्द जिगर में होता है, हम रात को उठ उठ रोते हैं जब सारा आलम सोता है।" ਕੁਝ ਇਸ ਤਰ੍ਹਾਂ ਦਾ ਹੀ ਭਾਣਾ ਵਾਪਰਿਆ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਕਿ ਹਾਸਿਆਂ ਦਾ ਬਾਦਸ਼ਾਹ, ਜਿਹਦੇ ਛਣਕਾਟੇ ਦੀ ਗੂੰਜ ਦੇ ਨਾਲ ਸਾਰਾ ਵਰਲਡ ਹੀ ਹੱਸ ਉੱਠਦਾ ਸੀ, ਅੱਜ ਬੜੀ ਸਤਿਕਾਰਯੋਗ ਸ਼ਖਸੀਅਤ Jaswinder bhalla ਇਸ ਦੁਨੀਆ ਵਿੱਚ ਨਹੀਂ ਰਹੇ ਅਤੇ ਪੰਜਾਬੀ ਫਿਲਮ ਜਗਤ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਦੇ ਚਾਹੁਣ ਵਾਲਿਆਂ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਅਤੇ ਹੁਣ ਉਹ ਬੋਲ ਕਦੇ ਚਾਚਾ ਚਤਰਾ, ਕਦੇ ਪ੍ਰੋਫੈਸਰ ਤੇ ਕਦੇ ਵੰਨ ਸੁਵੰਨੇ ਨਾਵਾਂ ਨਾਲ ਜਾਣਿਆ ਜਾਣ ਵਾਲਾ ਇਹ ਬਹੁਤ ਚਰਚਿਤ ਕਮੇਡੀਅਨ ਕਿੰਗ ਸਦਾ ਸਦਾ ਲਈ ਸਾਡੇ ਤੋਂ ਅਲੋਪ ਹੋ ਗਿਆ। ਪਰ ਇੱਕ ਗੱਲ ਜ਼ਰੂਰ ਹੈ ਕਿ ਜਦ ਤੱਕ ਦੁਨੀਆ ਰਹੇਗੀ, ਜਦ ਤੱਕ ਉਹਦੇ ਚਾਹੁਣ ਵਾਲੇ ਜਿਉਂਦੇ ਰਹਿਣਗੇ, ਉਹ ਆਪਣੀਆਂ ਕਲਾਕ੍ਰਿਤੀਆਂ ਕਰਕੇ, ਚਾਹੇ ਉਹ ਫਿਲਮ ਇੰਡਸਟਰੀ ਦੇ ਵਿੱਚ ਹੋਵੇ ਜਾਂ ਨਿੱਜੀ ਤੌਰ 'ਤੇ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਕਮੇਡੀ ਕੈਸਟਾਂ ਦੀ ਗੱਲ ਹੋਵੇ, ਉਹਨਾਂ ਵਿੱਚ ਸਦਾ ਜਿਉਂਦਾ ਰਹੇਗਾ ਅਤੇ ਉਸ ਦੇ ਚਾਹੁਣ ਵਾਲੇ ਉਸ ਨੂੰ ਅਮਰ ਰੱਖਣਗੇ, ਕਿਉਂਕਿ ਅਜਿਹੀਆਂ ਮਹਾਨ ਸ਼ਖਸੀਅਤਾਂ ਬਾਰ-ਬਾਰ ਨਹੀਂ ਜਿਉਂਦੀਆਂ। ਬੜੀ ਮੁਸ਼ਕਲ ਦੇ ਨਾਲ ਕੋਈ ਵਿਰਲਾ ਟਾਵਾਂ ਕੋਈ ਅਜਿਹਾ ਇਨਸਾਨ ਜੰਮਦਾ ਹੈ ਜੋ ਆਪਣੇ ਅੰਦਰ ਲੱਖਾਂ ਗਮ ਛੁਪਾ ਕੇ ਹੱਸਦਾ ਵੀ ਹੈ ਤੇ ਲੋਕਾਂ ਨੂੰ ਵੀ ਹਸਾਉਂਦਾ ਹੈ, ਕਿਉਂਕਿ ਆਪ ਹੱਸਣਾ ਤੇ ਜ਼ਿੰਦਗੀ ਦਾ ਇੱਕ ਮਕਸਦ ਹੁੰਦਾ, ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਹੱਸ ਲੈਣਾ। ਪਰ ਇੱਕ ਕਮੇਡੀ ਕਲਾਕਾਰ ਜਿਹੜਾ ਹੁੰਦਾ ਹੈ, ਉਹ ਦੁਨੀਆ ਦੀ ਸਿਹਤ ਦਾ ਖਿਆਲ ਰੱਖਦਾ ਅਤੇ ਲੋਕਾਂ ਲਈ ਜਿਉਂਦਾ ਹੈ ਤੇ ਲੋਕਾਂ ਲਈ ਹੀ ਮਰਦਾ ਹੈ ਅਤੇ ਲੋਕਾਂ ਨੂੰ ਹਸਾ ਕੇ ਉਹਨਾਂ ਦਾ ਮਨ ਪਰਚਾਵਾ ਵੀ ਕਰਦਾ ਹੈ। ਤੇ ਨਾਲ ਦੀ ਨਾਲ ਇਹ ਵੀ ਗੱਲ ਪੱਕੀ ਹੈ ਕਿ ਆਪਣੀ ਜ਼ਿੰਦਗੀ ਵਿੱਚ ਲੱਖਾਂ ਗਮ ਛੁਪਾ ਕੇ ਉਸਨੇ ਇੱਕ ਪਰਦੇ ਦੇ ਵਿੱਚ ਰੱਖੇ ਹੁੰਦੇ ਨੇ। ਤੇ ਅੱਜ Majhel TV ਦੀ ਸਾਰੀ ਟੀਮ ਵੱਲੋਂ Jaswinder bhalla ਜੀ ਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਭਰੇ ਮਨ ਦੇ ਨਾਲ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਵਾਹਿਗੁਰੂ ਅਗਾੜੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਹਾਸਿਆਂ ਦੇ ਵਣਜਾਰੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼।